4.5 ਕਿਲੋਮੀਟਰ ਦੇ ਆਪਾਂ ਟਰੈਕ ਕਰਨਾ ਪਹਾੜਾਂ ਦੇ ਵਿੱਚ ਦੀ। ਤਿੰਨ ਤਰ੍ਹਾਂ ਦੇ ਪਹਾੜ ਆਪਾਂ ਕ੍ਰੋਸ ਕਰਕੇ ਜਾਵਾਂਗੇ, ਠੀਕ ਹੈ? ਤੇ ਉਤੋਂ ਟੌਪ ਤੋਂ ਆਪਾਂ ਨਜ਼ਾਰੇ ਜਿਹੜੇ ਵੇਖਣੇ ਆ, ਆਸੇ ਪਾਸੇ ਦਾ ਵਿਊ ਇੰਨਾ ਕੁ ਸੁੰਦਰ ਹੈ, ਮਤਲਬ।
ਇਹ ਜਥੇ ਦੀ ਅਗਵਾਈ ਸਰਦਾਰ ਨੇਮਪਾਲ ਸਿੰਘ ਜੀ ਕਰ ਰਹੇ ਨਾ ਜੀ?
ਧੰਨਵਾਦ ਜੀ। ਨਹੀਂ, ਤੁਸੀਂ ਆਪ ਵੀ ਗੁਰੂ ਜੀ ਰਜਨੀਸ਼ ਕੁਮਾਰ ਜੀ ਹੈ,
ਅਨਆਫੀਸ਼ੀਅਲੀ ਆਫੀਸ਼ੀਅਲੀ ਮੇਰੇ ਕੋਲ ਹੀ ਆ।
ਹਾਂਜੀ ਵੀ।
ਮੈਂ ਨਹੀਂ ਗਾ ਜੀ ਇੰਨੇ ਕਾਬਲ।
ਚਲੋ ਫਿਰ ਤੁਰੋ ਜੀ ਸਰ।
ਅੱਛਾ ਜੀ, ਆਪਾਂ ਹੁਣ ਤਾਰਾ ਦੇਵੀ ਮੰਦਿਰ ਦੇ ਉੱਪਰ ਮੱਥਾ ਟੇਕਣ ਜਾ ਰਹੇ ਹਾਂ। ਨਾਲ ਟਰੈਕਿੰਗ ਹੋਏਗੀ ਬੜੀ ਵਧੀਆ, ਤੇ ਇਸ ਨੂੰ ਡਿਸਪਲਿਨ ਦੇ ਵਿੱਚ ਜਾਣਾ ਆਪਾਂ ਸਾਰਿਆਂ ਨੇ। ਪਹਾੜ ਵਾਲੀ ਸਾਈਡ ਨੂੰ, ਹਾਂ, ਕਿਨਾਰੀ ਵਾਲੇ ਪਾਸੇ ਨਹੀਂ ਰਹਿਣਾ।
ਪਹਾੜੀ ਦੇ ਕਿਨਾਰੇ ਵਾਲੇ, ਹਾਂ, ਉਹ ਜ਼ਰੂਰ ਦੱਸੋ।
ਇਹ ਥੋੜੇ ਨਿਯਮ ਹੁੰਦੇ ਆ। ਇੱਕ ਕਿਸੇ ਜੜੀ ਬੂਟੀ ਨੂੰ ਹੱਥ ਨਹੀਂ ਲਾਉਣਾ, ਟੱਚ ਨਹੀਂ ਹੋਣ ਦੇਣਾ ਕਿਸੇ ਚੀਜ਼ ਨੂੰ, ਬਚਤ ਰੱਖਣੀ ਹੈ, ਬੱਚਿਆਂ ਦੇ ਹੱਥ ਫੜ ਕੇ ਰੱਖਣੇ ਆ, ਇਹ ਨਿਯਮ ਹੈ।
ਅੰਡਰਸਟੈਂਡ?
ਤੇ ਚਲੋ ਜੀ, 4.5 ਕਿਲੋਮੀਟਰ ਦੀ ਟਰੈਕਿੰਗ ਆ ਆਪਣੀ, ਤਿੰਨ ਤਰ੍ਹਾਂ ਦੀਆਂ ਪਹਾੜੀਆਂ, ਬਾਕੀ ਸ਼ੁਰੂ ਕਰਦੇ ਆ।
ਤੇ ਸ਼ੁਰੂ ਕਰਦੇ ਆ।
Well done.
ਓਹੋ,
ਕਿਹੜਾ ਏ
ਉਹ ਮੈਂ ਕੀ ਹੋ ਗਿਆ ਇਹਨੂੰ?
ਸਕਾਊਟ ਗਾਈਡ ਦੀ ਪਹਾੜੀ ਦੀ ਹੱਟ ਹੈ ਜੀ।
ਹਾਂਜੀ, ਇਹ ਹੱਟ ਬਣੀਆਂ ਹੋਈਆਂ ਸਕਾਊਟ ਕੈਂਪ ਦੀਆਂ, ਇਸ ਦੀਆਂ ਤਾਰਾ ਦੇਵੀ ਕੈਂਪ ਦੀਆਂ, ਇਹ ਉਹਦਾ ਪਾਰਟ ਹੈ। ਉੱਪਰ ਹਿਮਾਲਿਆ ਬੈਜ ਲਈ ਬਣੀਆਂ ਹੋਈਆਂ, ਉਹ ਵੀ ਉਹਦਾ ਪਾਰਟ ਹੈ। ਇੱਥੇ ਸਟੇ ਹੁੰਦਾ। ਤੁਸੀਂ ਕੁਦਰਤ ਬਹੁਤ ਪੁਰਾਣੇ ਸਰ, 100 ਸਾਲ ਕਰੀਬ ਹੋਣਾ ਇਹਨਾਂ ਨੂੰ ਆਰਾਮ ਨਾਲ, ਸਾਰੀਆਂ ਨਹੀਂ ਹੋਣਾ ਸਰ।
ਸੁਣਿਆ ਜੀ ਇਹ ਬਹੁਤ ਪੁਰਾਣੀ ਹੱਟ ਹੈ ਜੀ ਇਹ ਹੱਟ ਨੂੰ ਜੀ।
ਤੇ ਬਾਕੀ ਜਿਹੜੇ ਟਰੀ ਦੇਖ ਰਹੇ ਹਾਂ ਆਪਾਂ, ਇਹ ਵੀ 100 ਸਾਲ ਤੋਂ ਪਲੱਸ ਹੀ ਇਹਨਾਂ ਦੀ ਏਜ ਜ਼ਿਆਦਾਤਰ ਮੋਸਟਲੀ, ਕਿਉਂਕਿ ਦਰਖਤ ਇੱਥੇ ਕੱਟੇ।
ਅੱਛਾ ਜੀ, ਬੜੀ ਵਧੀਆ ਤਕਨੀਕ ਨਾਲ ਲੱਕੜ ਨਾਲ ਬਣੀ ਹੈ ਨਾ ਜੀ।
ਹਾਂਜੀ, ਇਹ ਪਤਾ ਗੱਲ ਕੀ, ਇੱਕ ਹੋਰ ਸਰ, ਕੁਦਰਤ ਦੇਖੋ ਇੱਥੇ ਆਕਸੀਜਨ ਹੀ ਆਕਸੀਜਨ ਹੈ।
ਹਾਂ।
10 ਦਿਨ ਜਦੋਂ ਕੈਂਪ ਲਾਉਣ ਤੋਂ ਬਾਅਦ ਬੰਦਾ ਵਾਪਸ ਜਾਂਦਾ ਤਾਂ ਉਹ ਕੀ ਹੈ, ਫਿੱਟ।
ਬੇਟੇ? ਪੈਰ ਸਲਿੱਪ ਕਰਨਗੇ ਹਰਮਨ।
ਬੇਟਾ ਜੀ ਆਰਾਮ ਨਾਲ, ਆਰਾਮ ਨਾਲ,
ਆ ਦੂਜੇ ਆ ਨਾ ਉਹ।
ਜਿੱਥੇ ਢਲਾਣ ਖੜਵੀਂ ਹੈ ਨਾ, ਬੜੇ ਆਰਾਮ ਨਾਲ ਚੜ੍ਹਨਾ ਉੱਪਰ।
ਹਾਂਜੀ,
ਹੁਣ ਤੂੰ ਸਾਰਿਆਂ ਨਾਲ ਅੱਗੇ ਵੀ ਨਹੀਂ ਤੁਰਦਾ ਦੱਸ।
ਚਲੋ ਸਰਦਾਰ ਜੀ, ਹੁਣ ਆਪਾਂ ਕਿੱਥੇ ਪਹੁੰਚ ਗਏ ਜੀ?
ਹਾਂਜੀ, ਹੁਣ ਆਪਾਂ ਟਰੀ ਟੌਪ ਤੇ ਆ ਗਏ ਹਾਂ।
ਹਾਂਜੀ।
ਇੱਥੇ ਮਤਲਬ ਸਟੇ ਵੀ ਸਮਝ ਲਓ, ਮਿਡ ਸਟੇ ਆ ਗਿਆ ਇਹ। ਕੁਦਰਤ ਦਾ ਨਜ਼ਾਰਾ ਦੇਖੋ।
ਅੱਛਾ ਜੀ,
ਇਹ ਇੱਕ ਜਗ੍ਹਾ ਹੈ ਜਿੱਥੇ ਆਪਾਂ ਜਦੋਂ ਵੀ ਕੈਂਪ ਲੱਗਦਾ ਹੈ, ਵੁੱਡ ਬੈਚ ਜਾਂ ਐਡਵਾਂਸ ਕੋਈ ਵੀ ਲੱਗਦਾ, ਵੁੱਡ ਬੈਚ ਸੌਰੀ ਉੱਧਰ ਲੱਗਦਾ ਹਿਮਾਲਿਆ ਤੇ, ਸੌਰੀ, ਇਹਦੇ ਵਿੱਚ ਐਡਵਾਂਸ ਵਗੈਰਾ ਲੱਗਦਾ, ਰਸ਼ ਜੋ ਜ਼ਿਆਦਾ ਹੁੰਦਾ ਤੇ ਇੱਥੇ ਵੀ ਸਟੇ ਕਰਵਾਇਆ ਜਾਂਦਾ। ਇਹ ਸਾਰਾ ਹੀ ਤਾਰਾ ਦੇਵੀ ਕੈਂਪ ਦਾ ਪਾਰਟ ਹੈ ਜੀ ਇਹ। ਹਾਂਜੀ, ਅਸੀਂ ਹੁਣ ਖੜੇ ਹਾਂ ਟਰੀ ਟੌਪ ਤੇ। ਉਹ ਦੇਖ ਰਹੇ ਹੋ, ਉਹ LB ਗੌਡ ਸਾਹਿਬ, ਉਹਨਾਂ ਦਾ ਅੰਗਰੇਜ਼ ਅਫੀਸਰ ਸੀ, ਉਹਨਾਂ ਕੋਲ CID ਦਾ ਸਾਰੇ ਪੰਜਾਬ ਦਾ ਚਾਰਜ ਸੀ।
ਉਹ ਇੱਥੋਂ ਹੀ ਸਾਰਾ ਜਿਹੜਾ ਜਿੱਥੇ ਕੈਂਪ ਬਣਿਆ ਹੋਇਆ, ਸਕਾਊਟ ਦਾ ਕੈਂਪ ਹੈ, ਇਹ ਹੋਸਟਲ ਬਣਿਆ ਹੋਇਆ, ਉਹ ਉਹਨਾਂ ਦਾ ਫਾਰਮ ਸੀ, ਇਹ ਉਹਨਾਂ ਦਾ ਘਰ ਸੀ। ਇਹ ਰੈਸਟ ਵਾਸਤੇ ਜਿਹੜਾ ਸੀਗਾ ਕੋਈ ਰੈਸਟ ਹਾਊਸ ਸੀ ਬਣਾਇਆ ਹੋਇਆ ਉਹਨਾਂ ਦਾ ਰਿਲੇਟਿਵਸ ਲਈ। ਉਸ ਤੋਂ ਬਾਅਦ ਉੱਧਰ ਉਹਨਾਂ ਦੀ ਲਾਇਬ੍ਰੇਰੀ ਹੈ, ਥੱਲੇ ਉਹਨਾਂ ਦਾ ਹੋਰ ਡਿਪਾਰਟਮੈਂਟ ਬਣਾਇਆ ਸੀ ਉਹਨਾਂ ਨੇ। ਇੱਥੋਂ ਹੀ ਟੈਲੀਫੋਨ ਵਗੈਰਾ ਸਾਰੀਆਂ ਸੁਵਿਧਾਵਾਂ ਇੱਧਰ ਉਹਨਾਂ ਦੀਆਂ ਆਉਂਦੀਆਂ ਸੀ। ਇੱਧਰ ਉਹਨਾਂ ਦਾ ਮਤਲਬ ਰੈਸਟ ਲਈ ਇੱਧਰਲੇ ਪਾਸੇ ਉਹਨਾਂ ਨੇ ਘੁੰਮਣ ਫਿਰਨ ਲਈ ਬਣਾਇਆ ਹੋਇਆ ਸੀਗਾ ਬਗੀਚਾ। ਇਹ ਉਹਨਾਂ ਦਾ ਸੀਗਾ ਜੀ, ਇਹ LB ਗੌਡ ਸਰ ਬਾਰੇ ਤੇ ਉਹਨਾਂ ਬਾਰੇ ਦੱਸਿਆ।
ਠੀਕ ਹੈ ਸਰ, thank you sir.
ਠੀਕ
ਵਾਹ ਜੀ,
ਟੂਰ ਗਾਈਡ।
ਇਹ ਟੂਰ ਗਾਈਡ ਵੀ ਹੈ।
ਹਾਈ ਗਾਈਜ਼ ਕਰਾਓ ਜੀ।
Hi guys! Hi guys!
ਬੋਲ।
Hi guys! Welcome to new vlog.
Hello guys, ਕਹਾਂ ਸੇ ਆਏ?
ਬਾਹਰ ਬਾਹਰ
ਸ਼ਾਰਟਕਟ ਮਾਰ।
ਇਹ ਬਹੁਤ ਜ਼ਿਆਦਾ
ਤੁਸੀਂ ਸੁਣ ਸਕਦੇ ਹੋ ਜੀ ਇੱਕ ਵੱਖਰੀ ਜਿਹੀ ਆਵਾਜ਼। ਮਾਸਟਰ ਜੀ, ਕਾਹਦੀ ਆਵਾਜ਼ ਹੈ ਜੀ?
ਆਪਾਂ ਜੀ ਜਿਹੜਾ ਏਰੀਆ 'ਚ ਖੜੇ ਆ, ਇਹ ਅਸਲ 'ਚ ਬੇਸਿਕਲੀ ਆਪਣਾ ਹੈ ਹੀ ਨਹੀਂ। ਇਹ ਹੈ ਜਾਨਵਰਾਂ ਦਾ, ਪੰਛੀਆਂ ਦਾ ਏਰੀਆ, ਉਹਨਾਂ ਦਾ ਘਰ ਹੈ ਇਹ। ਇਹ ਜਾਨਵਰਾਂ ਦੀ, ਪੰਛੀਆਂ ਦੀਆਂ ਆਵਾਜ਼ਾਂ ਹੈ। ਇਕੱਲੇ ਬੰਦੇ ਨੇ ਜੇਕਰ ਇੱਥੇ ਆਉਣਾ ਹੋਵੇ ਤਾਂ ਮੈਂ ਕਦੇ ਵਾਸਤੇ ਨਹੀਂ ਕਹੂੰਗਾ ਕਿ ਸਾਨੂੰ ਜਾਣਾ ਚਾਹੀਦਾ। ਖਾਸ ਕਰਕੇ ਮੈਨੂੰ ਦੱਸਿਆ ਸੀ ਸਰ ਨੇ, ਕਹਿੰਦੇ ਵੀ ਜਿਹੜਾ ਪਮੇਰੀਅਨ ਡੌਗ ਨਹੀਂ ਹੁੰਦਾ, ਕੁੱਤਾ, ਪਿਸਤਾ ਕੁੱਤਾ ਕਹਿ ਦਿੰਦੇ ਆ, ਉਹ ਨਹੀਂ ਨਾਲ ਲੈ ਕੇ ਆਉਣਾ ਹੁੰਦਾ। ਚੀਤਾ ਜਿਹੜਾ ਉਹਦੀ ਜਿਹੜੀ ਉਹਨਾਂ ਦੇ ਕਹਿਣ ਮੁਤਾਬਕ ਹੈ ਗੱਲ ਕਿ ਚੀਤਾ ਜਿਹੜਾ ਉਹਨਾਂ ਦੀ ਜਿਹੜੀ ਸੁਗੰਧ ਹੈ ਉਹ ਬਹੁਤ ਲੈ ਲੈਂਦਾ, ਖਿੱਚ ਲੈਂਦਾ, ਫਿਰ ਉਹ ਆ ਸਕਦਾ ਇੱਥੇ।
ਕਿੰਨਾ ਖੂਬਸੂਰਤ ਨਜ਼ਾਰਾ ਜੀ, ਬਹੁਤ ਸੋਹਣਾ ਰਾਹ।
ਕਿਤੇ ਖੱਡੇ ਤੇ ਕਿਤੇ ਪੱਧਰ। ਅੱਗੇ ਜਾ ਕੇ ਥੋੜੀ ਜਿਹੀ ਇੱਕ ਥਾਂ ਤੇ ਡਿਫੀਕਲਟੀ ਆਏਗੀ, ਬਾਕੀ ਬੜਾ ਸੋਹਣਾ ਰਸਤਾ ਇਹ।
ਹੈ ਅੰਕਲ, ਜੇ ਆਪਾਂ ਬੱਸ ਜਾਵਾਂਗੇ ਆਪਾਂ ਨੂੰ ਆਹੀ ਇਹ ਰੂਟ ਮਿਲੇਗਾ?
ਨਹੀਂ ਨਹੀਂ, ਬੱਸ ਤਾਂ ਬੇਟਾ ਇੱਥੇ ਤੇ ਆ ਹੀ ਨਹੀਂ ਸਕਦੀ, ਬੱਸ ਤਾਂ ਉੱਧਰ ਹੈ, ਰਸਤਾ ਅਲੱਗ ਹੈ।
ਜਫਰ ਡਾਂਸ ਕਰੀ ਜਾਂਦੇ ਸਾਰੇ।
ਆਪੇ ਗਲਾਈ ਜਾਨਵਰ ਵਾਰ ਵੇ। Hi guys, welcome to new vlog.
ਯਾਰ ਫਿਰ ਆਪ ਡੈਪੂਟੇਸ਼ਨ ਵਾਲਿਆਂ ਦੇ ਜਿਨ੍ਹਾਂ ਦੀ ਹੋ ਨਹੀਂ ਸਕਦੀ ਬਦਲੀ ਉਹਨਾਂ ਦਾ।
ਉੱਪਰ ਬੰਦਾ ਸੀ
ਮਜ਼ਾ ਆਇਆ ਕਿ ਨਹੀਂ ਆਇਆ ਟਰੈਕਿੰਗ ਦਾ?
ਬਹੁਤ ਵਧੀਆ।
ਪੂਰਾ ਵਧੀਆ ਮਜ਼ਾ ਸੀ ਨਾ?
ਇੰਜੋਏ ਪੂਰਾ।
ਕਰਨ ਦਾ ਨਜ਼ਾਰਾ ਲਈ ਜਾਂਦੇ ਆਪਾਂ ਆਪ ਆਪਣੇ ਸਰਾਊਂਡਿੰਗ ਬੱਦਲ ਹੀ ਆ ਸਾਰੇ।
ਉਹ ਨਾ ਪਿਛਲੇ ਤੋਂ ਪਿਛਲੇ ਸਾਲ ਨਾ ਉਹ ਸਿੱਧੂ ਨਹੀਂ ਟਰੈਕਰ, ਮੇਰੀ ਉਹਨਾਂ ਨਾਲ ਗੱਲ ਹੋਈ ਜਾਂਦੀ ਸੀ, ਉਹ ਮੈਂ ਉਹਦੇ ਨਾਲ ਜਾਣਾ।
ਹਾਂ ਹਾਂ,
ਸਿਲੰਡਰ ਗਿਆ।
सत्तू से लेके गूंद कतीरा फिर के सारा मैं चीनी, सत्तू, ग्रीन टी सब अंदर। तेली फ्लैक्स में दुकान की तरफ।
ਸਿੱਧੀ ਮਾਰ।
ਆ ਜਿਵੇਂ ਜਿਵੇਂ ਆਪਾਂ ਥੱਲੇ ਵੀ ਹੁੰਦੇ, ਬੱਦਲ ਵੀ ਉਵੇਂ ਮੈਂ ਥੱਲੇ ਵੀ ਹੁੰਦਾ। ਓ ਵਾਹ ਯਾਰ, ਓਏ।
ਵਾਓ!
ਮੇਰਾ ਬੋਡੀਗਾਰਡ ਹੈ ਨਾ।
ਨਹੀਂ।
ਨਹੀਂ ਹੈਗਾ ਤੂੰ ਲੈ।
ਨਹੀਂ।
ਛੱਡ ਦੇ, ਇੱਕ ਉਂਗਲ ਛੱਡੇ।
ਮੈਂ ਪਿੱਛੇ ਹੀ ਰਹਿ ਗਿਆ। ਉਹ ਲੀਡਰ ਤਾਂ ਪਿੱਛੇ ਹੀ ਰਹਿ ਗਿਆ, ਅੱਗੇ ਆ ਗਿਆ। ਅੱਗੇ ਆ ਗਿਆ।
ਆ ਬੱਦਲ ਆ ਲੈ, ਹੈਲੋ, ਆਪਾਂ ਸੇ ਬੱਦਲ ਆ ਗਿਆ, ਬੱਦਲ ਆ ਗਿਆ, ਤੂੰ ਨਹੀਂ ਨਾ ਬੱਦਲ ਫਿਰ ਕਰ ਕਿੱਥੇ ਗਿਆ ਬੱਦਲ ਭਾਈ?
ਬੱਦਲ ਆ ਗਿਆ।
ਕਿੱਥੇ ਪਾਣੀ, ਕਿੱਥੇ ਪਾਣੀ? ਤੂੰ ਟੈਂਕੀ ਲੱਗੀ ਨਾ ਕੋਲ।
ਮੈਂ ਸਾਰਿਆਂ ਤੋਂ ਪਿੱਛੇ ਰਹਿ ਗਿਆ।
ਵੀ ਤੋਂ ਟਰੈਕਿੰਗ ਕਰਦੇ ਹੋਏ ਤੁਸੀਂ ਵਾਪਸ ਆ ਗਏ ਹੋ ਜੀ ਨੇਮਪਾਲ ਸਰ, ਕਿਵੇਂ ਮਹਿਸੂਸ ਹੋ ਰਿਹਾ?
ਹਾਂਜੀ ਸਰ, ਹਾਂਜੀ ਹਾਂਜੀ।
ਕਿਵੇਂ ਮਹਿਸੂਸ ਹੋ ਰਿਹਾ?
ਦੇਖੋ ਜੀ, ਪਹਿਲਾਂ ਬੱਚਿਆਂ ਨੂੰ ਜਾਂਦਿਆਂ ਨੂੰ ਥੋੜੀ ਜਿਹੀ ਦਿੱਕਤ ਆਈ ਚੜ੍ਹਾਈ ਵੇਲੇ, ਲੇਕਿਨ ਆਉਂਦੇ ਬੜਾ ਈਜ਼ੀ ਆਏ ਆ।
ਚੁੱਪ। ਹਾਂਜੀ। ਹਾਂਜੀ।
ਬੜਾ ਆਨੰਦ ਲਿਆ ਇਹਨਾਂ ਨੇ ਵਾਤਾਵਰਨ ਦਾ, ਬਹੁਤ ਮਜ਼ਾ ਆਇਆ ਜੀ।
ਤੇ ਬੱਦਲਾਂ ਦੇ ਵਿੱਚ ਦੀ
ਇਹ ਬਿਲਕੁਲ ਬਿਲਕੁਲ ਜੀ, ਜਿਹੜੀ ਗੱਲ ਕਹਿਣੀ ਸੀ।
ਇਹ ਪਹਿਲੇ ਗੇੜੇ ਜੀ ਸਕਾਊਟਿੰਗ ਨਾਲ ਜੁੜਿਆ, ਕੀ ਕਹਿਣਾ ਚਾਹੋਗੇ, ਤੁਹਾਨੂੰ ਅੱਜ ਕਿਵੇਂ ਲੱਗਿਆ?
ਬਹੁਤ ਇੰਜੋਏ ਕੀਤਾ ਜੀ ਬੱਚਿਆਂ ਨੇ ਵੀ ਅਸੀਂ।
ਕੀ ਜ਼ਿੰਦਗੀ ਦੇ ਵਿੱਚ ਇਸ ਤੋਂ ਪਹਿਲਾਂ ਤੁਸੀਂ ਇੰਨਾ ਤੁਰੇ ਸੀ?
ਨਹੀਂ ਜੀ ਨਹੀਂ, ਬਹੁਤ ਇੰਜੋਏ ਕੀਤਾ।
ਕੀ ਅੱਜ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਟਰੈਕਿੰਗ ਕੈਂਪ ਕਰਿਆ ਕਰੋਗੇ?
ਜ਼ਰੂਰ ਜੀ ਜ਼ਰੂਰ।
ਉਹ ਵੀ ਐਮਏ ਇੰਗਲਿਸ਼ ਹੈ ਉਹ।
ਸਾਲ ਕਹਾਣੀ
ਕੈਸਾ ਮਹਿਸੂਸ ਹੋ ਰਿਹਾ ਆਪਕੋ?
ਹੋਰ ਸਰ, ਕਿਆ ਹਾਲ ਚਾਲ?
ਠੀਕ ਹੈ, ਕਿਹੋ ਜਿਹਾ ਲੱਗ ਰਿਹਾ ਇੱਥੇ?
ਬਹੁਤ ਸਵਾਦ ਆਏ
ਇੱਥੇ ਆ ਕੇ ਬਹੁਤ ਵਧੀਆ ਲੱਗ ਰਿਹਾ ਜੀ।
ਇਹ ਤੁਸੀਂ ਹੋਟਲਾਂ 'ਚ ਵੀ ਰਹਿ ਸਕਦੇ ਸੀ, ਇੱਥੇ ਤੁਹਾਨੂੰ ਹੋਟਲਾਂ ਨਾਲੋਂ ਇੱਥੇ ਕੀ
ਅੱਜ ਦੇ ਵੈਦਰ।
ਨਹੀਂ ਜੀ, ਸਾਨੂੰ ਕੁਦਰਤ 'ਚ ਰਹਿਣਾ ਥੋੜ੍ਹਾ ਬਹੁਤ ਵਧੀਆ ਲੱਗਦਾ, ਰੱਬ ਨਾਲ ਸਿੱਧੀ ਤਾਰ ਜੁੜ ਜਾਂਦੀ।
ਵੱਖ ਲੱਗਿਆ? ਆਮਦ ਵੀ ਤਾਂ ਹੁੰਦੀ ਹੈ ਨਾ, ਨਵੇਂ ਰੀਲਸ, ਨਵੇਂ ਗਾਣੇ, ਨਵੇਂ ਪੋਇਟਰੀ, ਉਹਨਾਂ ਦੀ ਆਮਦ ਵੀ ਤਾਂ ਇਹੋ ਜਿਹੀ ਜਗ੍ਹਾ ਤੇ ਹੁੰਦੀ ਹੈ ਨਾ।
ਹਾਂਜੀ ਹਾਂਜੀ, ਨਵੇਂ ਲਿਰਿਕਸ, ਪੋਇਟਰੀ। ਹਾਂਜੀ ਹਾਂਜੀ, ਬਿਲਕੁਲ ਜੀ।
ਇਹੋ ਜਿਹੀ ਆਮਦ ਸਾਨੂੰ ਕਿ ਹੋਟਲਾਂ ਵਿੱਚ ਨਹੀਂ ਹੋ ਸਕਦੀ ਗੀ, ਸਾਨੂੰ ਉਸ ਪੰਜਾਬ ਦੇ ਵਿੱਚ ਨਹੀਂ ਹੋ ਸਕਦੀ ਜਿੱਥੇ ਕਿ ਇੰਨਾ ਪ੍ਰਦੂਸ਼ਣ ਹੋ ਰਿਹਾ, ਲੋਕ ਦਰਖਤ ਪੱਟ ਰਹੇ ਆ।
ਹਾਂਜੀ ਹਾਂਜੀ।
ਅਸੀਂ ਇੱਥੇ ਆ ਕੇ ਕਹਿੰਦੇ ਵਾਓ ਬਿਊਟੀਫੁਲ, ਪਰ ਆਪਾਂ ਆਪ ਕਿਉਂ ਨਹੀਂ ਦਰਖਤ ਲਾ ਰਹੇ? ਕੀ ਮੈਸੇਜ ਦੇਣਾ ਚਾਹੋਗੇ?
ਜੀ, ਮੈਂ ਮੈਸੇਜ ਇਹੀ ਦੇਣਾ ਚਾਹੁੰਦਾ ਕਿ ਸਾਨੂੰ ਕੁਦਰਤ ਦੀ ਦੇਖਭਾਲ ਕਰਨੀ ਚਾਹੀਦੀ ਆ, ਕੁਦਰਤ ਨਾਲ ਜੁੜ ਕੇ ਰਹਿਣਾ ਚਾਹੀਦਾ।
ਲਓ ਸਰ, ਕੀ ਹਾਲ ਹੈ ਜੀ?
ਠੀਕ ਹੈ ਸਰ, ਵਧੀਆ ਜੀ ਬਹੁਤ।
ਬਹੁਤ ਲੰਮੇ ਸਮੇਂ ਤੋਂ ਮੈਂ ਜਦੋਂ ਸਕਾਊਟਿੰਗ ਜੁਆਇਨ ਕੀਤੀ ਹੈ ਇਹਨਾਂ ਦੀ, ਮੈਂ ਕਲਾਸਿਕ ਢੋਲਕੀ ਸੁਣਦਾ ਆ ਰਿਹਾ। ਸਰ, ਆਪਦੇ ਬਾਰੇ ਦੱਸੋ ਜੀ ਤੁਸੀਂ, ਤੁਹਾਡਾ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਸਰ, ਮੇਰਾ ਨਾਮ ਗੁਰਦਰਸ਼ਨ ਸਿੰਘ ਹੈ ਜੀ, ਮੈਂ ਸੰਗਰੂਰ ਸ਼ਹਿਰ ਦਾ ਰਹਿਣ ਵਾਲਾ।
ਬਿਲਕੁਲ ਜੀ।
ਤੇ ਮਿਊਜ਼ਿਕ ਨਾਲ ਸਰ ਜੁੜੇ ਹੋਏ ਹਾਂ, ਸਕਾਊਟਿੰਗ ਨਾਲ ਜੁੜੇ ਹੋਏ ਹਾਂ।
ਤੁਸੀਂ ਐਮਏ ਮਿਊਜ਼ਿਕ ਵੀ ਹੋ ਨਾ?
ਐਮਏ ਮਿਊਜ਼ਿਕ, ਹਾਂਜੀ।
ਤੇ ਤੁਸੀਂ ਕਿਹੜੇ ਕਿਹੜੇ ਸਾਜ਼ ਵਜਾ ਲੈਂਦੇ ਹੋ ਇੰਸਟਰੂਮੈਂਟ ਦੇ?
ਮੇਰਾ ਸਰ ਬੀਟ ਵਾਲੇ ਇੰਸਟਰੂਮੈਂਟ ਨੇ, ਤਬਲਾ, ਢੋਲ, ਢੋਲਕ।
ਠੀਕ ਹੈ, ਰਿਦਮ ਵਾਲੇ।
ਹਾਂਜੀ ਹਾਂ, ਰਿਦਮ ਵਾਲੇ ਜੀ।
ਚਲੋ ਸਰ, ਅੱਜ ਸ਼ਾਮ ਨੂੰ ਅਸੀਂ ਰਿਕਾਰਡ ਕਰਾਂਗੇ, ਕੱਲ ਰਿਕਾਰਡ ਕਰਨੋਂ ਰਹਿ ਗਏ।
ਹਾਰਮੋਨੀਅਮ ਵੀ।
ਅੱਜ ਸ਼ਾਮ ਨੂੰ ਫਿਰ ਮਜਲਿਸ ਹੋਊਗੀ, ਇੱਕ ਮੌਸੀਕੀ ਦੀ ਮਜਲਿਸ ਹੋਊਗੀ, ਜਿਹਦੇ ਤੇ ਅਸੀਂ ਸੰਗੀਤ ਦਾ ਨਜ਼ਾਰਾ ਲਵਾਂਗੇ, ਬਿਲਕੁਲ ਲਾਈਵ ਨਜ਼ਾਰਾ ਲਵਾਂਗੇ, ਕਿਉਂਕਿ AI ਤੇ ਕੰਪਿਊਟਰ ਨਾਲ ਬਣੇ ਹੋਏ ਮਿਊਜ਼ਿਕ ਉਹ ਵੱਖਰੇ ਹੁੰਦੇ ਆ ਤੇ ਇੱਕ ਜਿਹੜੇ ਲਾਈਵ ਮਿਊਜ਼ਿਕ ਉਹ ਵੱਖਰੇ ਹੁੰਦੇ ਆ।
ਬਿਲਕੁਲ ਸਰ।
ਅੱਜ ਵੀ ਇਹਦੇ ਕਦਰਦਾਨ ਹੈਗੇ ਆ ਬਾਈ ਜੀ, ਅਸੀਂ ਵੀ ਤੁਹਾਡੇ ਕਦਰਦਾਨ ਆ। ਅੱਜ ਸ਼ਾਮ ਨੂੰ ਮਿਲਦੇ ਆ ਤੁਹਾਡੀ ਬੈਠਕ ਦੇ ਵਿੱਚ।
ਠੀਕ ਹੈ ਸਰ, thank you.
ਕਿਉਂਕਿ ਜੋ ਸੁੱਖ ਛੱਜੂ ਦੇ ਚੁਬਾਰੇ ਉਹ ਬਲਖ ਨਾ ਬੁਖਾਰੇ। ਵੇਖੋ, ਇੰਨੀਆਂ ਵਾਦੀਆਂ ਦੇ ਵਿੱਚ ਅਸੀਂ ਜੋ ਥੱਕ ਟੁੱਟ ਜਾਂਦੇ ਆ ਤੇ ਜਿਹੜੀ ਤੁਹਾਡੀ ਬੈਠਕ ਹੈ ਉਹੀ ਨਜ਼ਾਰੇ ਦਵਾਉਂਦੀ ਹੈ। ਹੁਣ ਜਿਹੜੇ ਵੀ ਮੂਵੀ ਦੇਖਣਗੇ ਉਹਨਾਂ ਨੂੰ ਇਹ ਲੱਗੂ ਬੈਠਕ ਕਿਹੜੀ ਹੈ। ਬਾਈ ਜੀ, ਅਗਲਾ ਪਾਰਟ ਬੈਠਕ ਦਾ ਹੀ ਆਊਗਾ।
ਪੜ ਲਈਆਂ ਜੋ ਰਾਵਾਂ, ਕਦੇ ਅੱਖਾਂ ਨੇ ਫਲ ਦਿੱਤੇ ਨੇ, ਕਦ ਮੜਿਆਂ ਨੇ ਛਾਵਾਂ। ਤੀਲਾ ਤੀਲਾ ਸੁੱਕ ਸੁੱਕ ਰੋਣਾ ਪੈਂਦਾ ਲੁਕ ਲੁਕ, ਢੋ ਢੋ ਕੇ ਬੂਹੇ ਬਾਰੀਆਂ। ਤੇਰੇ ਤੇ ਗਿਲਾ ਏ ਸਾਨੂੰ ਪਾਗਲਾ ਦਿਲਾ ਵੇ ਕਾਹਨੂੰ ਲਾ ਲਈਆਂ ਤੂੰ ਯਾਰੀਆਂ, ਲਾ ਲਈਆਂ ਤੂੰ ਯਾਰੀਆਂ, ਲਾ ਲਈਆਂ ਤੂੰ ਯਾਰੀਆਂ। ਬੜਾ ਸਮਝਾ ਨੇੜੀਓ ਕੈਂਠਾ ਕਢਾਉਨੀ ਆਂ, ਮੋਰਨ ਦੇ ਕਾਰਨ ਅੜੀਓ ਕੈਂਠਾ ਕਢਾਉਨੀ ਆਂ। ਕੈਂਠਾ ਪਹਿਨਣ ਦੇ ਵੇਲੇ ਵੇ ਕੈਂਠਾ, ਹੰਢਾਵਣ ਦੇ ਵੇਲੇ ਵੇ ਕੈਂਠਾ, ਪਹਿਨਣ ਦੇ ਵੇਲੇ ਵੇ ਕੈਂਠਾ, ਹੰਢਾਵਣ ਦੇ ਵੇਲੇ ਕਿਉਂ ਉੱਡ ਜਾਣੇ ਵੇ ਮੋਰਾ, ਮੋਰਾ, ਕਿਉਂ ਉੱਡ ਜਾਣੇ ਵੇ ਮੋਰਾ।